ਦੇਖੋ, ਬੀਜੇਪੀ ਨੂੰ ਨਾ ਇੱਕ ਇਹਨੂੰ ਉਹਨਾਂ ਦੀ ਈਗੋ ਕਹਿ ਲਓ ਜਾਂ ਇੱਕ ਇਸ ਤਰ੍ਹਾਂ ਕਹਿ ਲਓ ਕਿ ਹੋ ਰਿਹਾ ਕਿ ਸਾਰੇ ਦੇਸ਼ 'ਤੇ ਅਸੀਂ ਕਬਜ਼ਾ ਕਰ ਲਈਏ। ਉਹ ਹਰ ਜਾਇਜ਼ ਨਜਾਇਜ਼ ਢੰਗ ਨੇ ਨਾ ਜਿਹੜੇ ਉਹ ਵਿਰੋਧੀ ਧਿਰ ਦੀਆਂ ਸਰਕਾਰਾਂ ਨੂੰ ਤੋੜਨ ਦੇ, ਜਿੱਥੇ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਅਸਥਿਰ ਕਰਨ ਦੇ, ਇਹ ਸਾਰੇ ਕੋਝੇ ਯਤਨ ਉਹਨਾਂ ਵੱਲੋਂ ਹੁਣ ਤੋਂ ਨਹੀਂ, ਬਹੁਤ ਪਹਿਲਾਂ ਤੋਂ ਕੀਤੇ ਜਾ ਰਹੇ ਨੇ। ਕਈ ਸਟੇਟਾਂ ਦਾ ਜ਼ਿਕਰ ਕਰ ਲਈਏ, ਜੇ ਮਹਾਰਾਸ਼ਟਰ ਦਾ ਕਰ ਲਈਏ, ਕਰਨਾਟਕਾ ਦਾ ਕਰ ਲਈਏ, ਤਾਂ ਹਰ ਜਗ੍ਹਾ ਇਸ ਤਰ੍ਹਾਂ ਦੀਆਂ ਚਾਲਾਂ ਚੱਲਦੇ ਆ। ਜਿੱਥੇ ਕਿਤੇ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਬਹੁਮਤ ਨਹੀਂ ਮਿਲਦਾ, ਉੱਥੇ ਬਹੁਮਤ ਗਲਤ ਢੰਗ ਅਪਣਾ ਕੇ ਡੈਮੋਕ੍ਰੇਸੀ ਦਾ ਕਤਲ ਕਰਕੇ ਉੱਥੇ ਬਹੁਮਤ ਜੁਟਾਉਣ ਦੀ ਕੋਸ਼ਿਸ਼ ਕਰਦੇ ਨੇ। ਅਤੇ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਸ਼ੁਰੂ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਅਤੇ ਉਸ 'ਤੇ ਇਹਨਾਂ ਨੂੰ ਮਾਰ ਖਾਣੀ ਪਈ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ 'ਤੇ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਜਿਹੜਾ ਸਾਡਾ ਇੱਕੋ ਇੱਕ ਨਿਸ਼ਾਨਾ ਕਿ ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ 'ਤੇ ਪੂਰੇ ਉਤਰਨਾ। ਸੋ ਹੁਣ ਜੋ ਇਹਨਾਂ ਨੇ ਸਾਡੀ M L A madam Narinder Kaur Bharaj ਨੂੰ ਇਹ ਪੇਸ਼ਕਸ਼ ਕੀਤੀ ਹੈ, ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਕਿਉਂਕਿ ਇੱਕ ਲੋਕਤਾਂਤਰਿਕ ਢੰਗ ਦੇ ਨਾਲ ਚੁਣੀ ਹੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਇਸ ਤਰ੍ਹਾਂ ਦੇ ਲਾਲਚ ਦੇਣਾ, ਇਸ ਤਰ੍ਹਾਂ ਦੀਆਂ ਗੱਲਾਂ ਕਰਨਾ, ਇਹ ਇੱਕ ਨੈਸ਼ਨਲ ਪਾਰਟੀ ਨੂੰ ਸ਼ੋਭਾ ਨਹੀਂ ਦਿੰਦੀਆਂ। ਪਰ ਮੈਨੂੰ ਲੱਗਦਾ ਇਸ ਤਰ੍ਹਾਂ ਕਿ ਹਰਿਆਣੇ ਦੇ ਵਿੱਚ ਇੱਕ ਕਹਾਵਤ ਹੈ, ਇੱਕ ਆਮ ਚਰਚਾ ਹੈ ਲੋਕਾਂ ਦੇ ਵਿੱਚ ਕਿ ਹਰਿਆਣੇ ਦੀ ਸਰਕਾਰ ਹੈ ਜਿਹੜੀ ਉਹ ਜਿਹੜੇ ਪਿਛਲੇ ਮੁੱਖ ਮੰਤਰੀ ਨੇ ਮਨੋਹਰ ਲਾਲ ਜੀ ਖੱਟਰ ਸਾਹਿਬ ਚਲਾ ਰਹੇ ਨੇ, ਵੀ ਸ਼੍ਰੀ ਨਾਇਬ ਸਿੰਘ ਸੈਣੀ ਜੀ ਤਾਂ ਇੱਕ ਚਿਹਰਾ ਨੇ। ਅਤੇ ਉਹ ਗੱਲ ਸਹੀ ਹੁੰਦੀ ਜਾਪਦੀ ਹੈ ਕਿ ਉਹ ਹੁਣ ਅਕਸਰ ਜਦੋਂ ਵੀ ਦੇਖਿਆ ਜਾਂਦਾ, ਵੈਸੇ ਇਸ ਗੱਲ 'ਤੇ ਸਾਨੂੰ ਇਤਰਾਜ਼ ਨਹੀਂ ਹੈ ਕੋਈ, ਨਾ ਅਸੀਂ ਕੋਈ ਇਤਰਾਜ਼ ਕਰ ਸਕਦੇ ਹਾਂ। ਹਿੰਦੁਸਤਾਨ ਇੱਕ ਹੈ, ਕੋਈ ਕਿਤੇ ਆਵੇ ਕਿਤੇ ਜਾਵੇ, ਕੋਈ ਇਸ ਗੱਲ ਦਾ ਮਤਲਬ ਨਹੀਂ ਹੈ, ਆਉਂਦੇ ਨੇ ਸਵਾਗਤ ਹੈ। ਪਰ ਲੱਗਦਾ ਇਸ ਤਰ੍ਹਾਂ ਹੈ ਵੀ ਉਹਨਾਂ ਦੀ ਡਿਊਟੀ ਇਸ ਗੱਲ 'ਤੇ ਲਾਈ ਗਈ ਹੈ ਕਿ ਤੁਸੀਂ ਉੱਥੇ ਜਾਓ, ਉੱਥੇ ਦੇਖੋ, ਉੱਥੇ ਤੁਸੀਂ ਇਸ ਤਰ੍ਹਾਂ ਦੇ ਅੱਜ ਇਸ ਤਰ੍ਹਾਂ ਹੁਣ ਨਰਿੰਦਰ ਕੌਰ ਭਰਾਜ ਨੂੰ ਪੇਸ਼ਕਸ਼ ਕੀਤੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਰੋ। ਸੋ ਮੈਨੂੰ ਲੱਗਦਾ ਵੀ ਉਹ ਪੰਜਾਬ ਦੇ ਵਿੱਚ ਜ਼ਿਆਦਾ ਰਹਿੰਦੇ ਅਤੇ ਹਰਿਆਣੇ ਦੇ ਵਿੱਚ ਘੱਟ ਰਹਿੰਦੀ ਹੈ। ਪਰ ਨਰਿੰਦਰ ਕੌਰ ਭਰਾਜ ਨੇ ਵੀ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ, ਅਤੇ ਮੈਂ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਵਰਕਰ, ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਤੇ ਸਿਰਫ ਬਦਲਾਅ ਦੇ ਲਈ ਆਈ ਹੈ। ਰਾਜਨੀਤਿਕ ਜੋ ਇੱਕ ਰਾਜਨੀਤੀ ਦੇ ਵਿੱਚ ਵੱਡਾ ਇਸ ਤਰ੍ਹਾਂ ਦਾ ਖਲਾਅ ਪੈਦਾ ਹੋ ਗਿਆ ਸੀ ਕਿ ਸਹੀ ਲੋਕ ਤੇ ਲੋਕਾਂ ਨੂੰ ਵਿਸ਼ਵਾਸ ਉੱਠ ਗਿਆ ਸੀ ਰਾਜਨੀਤਿਕ ਲੋਕਾਂ ਤੋਂ, ਤਾਂ ਹੀ ਸਾਰੀਆਂ ਜਿਹੜੀਆਂ ਇਹ ਪਾਰਟੀਆਂ ਸੀ ਇਹਨਾਂ ਨੂੰ ਨਕਾਰ ਕੇ ਲੋਕਾਂ ਨੂੰ ਐਡਾ ਵੱਡਾ ਬਹੁਮਤ ਸਾਨੂੰ ਦਿੱਤਾ ਸੀ। ਲੋਕਾਂ ਨੂੰ ਯਕੀਨ ਆ ਕਿ ਇਹ ਬਦਲਾਅ ਵੀ ਕਰਨਗੇ ਤੇ ਲੋਕਾਂ ਦੀ ਆਸਾਂ 'ਤੇ ਪੂਰਾ ਉਤਰਨਗੇ। ਤੋ ਅਸੀਂ ਪੂਰਾ ਉਤਰ ਰਹੇ ਹਾਂ, ਲੋਕ ਸਾਡੇ 'ਤੇ ਵਿਸ਼ਵਾਸ ਕਰ ਰਹੇ ਨੇ, ਜਿਹਦੀ ਜਿੰਦਾ ਜਾਗਦਾ ਉਦਾਹਰਨ ਇਹ ਹੈ ਕਿ ਕੋਈ ਵੀ ਇਲੈਕਸ਼ਨ ਅਸੀਂ ਜਿੱਤੇ ਹਾਂ। ਸੋ ਇਸ ਕਰਕੇ ਇਹਨਾਂ ਨੂੰ ਆਪਣਾ ਇਹ ਗੰਦੀ ਖੇਡ ਹੈ ਜਿਹੜੀ ਇਹ ਬੰਦ ਕਰ ਦੇਣੀ ਚਾਹੀਦੀ ਹੈ। ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਇਕਜੁੱਟ ਹਾਂ। ਇਹਨਾਂ ਦੀ ਕਿਤੇ ਦਾਲ ਗਲਣ ਵਾਲੀ ਨਹੀਂ, ਇਹ ਆਪਦਾ ਗੋਰਖ ਧੰਦਾ ਬੰਦ ਕਰਨ, ਅਜਿਹੀਆਂ ਗੱਲਾਂ ਤੋਂ ਬਾਜ਼ ਆਉਣ ਤੇ ਸੰਘੀ ਢਾਂਚੇ ਨੂੰ ਨੁਕਸਾਨ ਨਾ ਪਹੁੰਚਾਉਣ।